ਬਾਈਕ ਸਵਾਰਾਂ ਨੇ ਪਹਿਲਾਂ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਸ਼ਰਾਬ ਦੇ ਠੇਕੇ ਉੱਤੇ ਔਰ ਉਸ ਤੋਂ ਬਾਅਦ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਸੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਸ ਸ਼ਰਾਬ ਦੇ ਠੇਕੇ ਦੀਆਂ, ਜਿੱਥੇ ਰਾਤ 9 ਵਜੇ ਦੇ ਕਰੀਬ ਇਹ ਹਮਲਾ ਹੋਇਆ ਹੈ। ਹਲਕਾ ਮਜੀਠਾ ਦੇ ਵਿਖੇ ਇਹ ਸ਼ਰਾਬ ਦਾ ਠੇਕਾ ਜਿਹੜਾ ਹੈ ਉਹ ਸਥਿਤ ਹੈ ਔਰ ਉੱਥੇ ਪੈਟਰੋਲ ਬੰਬ ਦੇ ਨਾਲ ਹਮਲਾ ਹੋਇਆ ਹੈ। ਗਨੀਮਤ ਰਹੀ ਹੈ ਕਿ ਜੋ ਸ਼ਰਾਬ ਦੇ ਠੇਕੇ ਦੇ ਬਾਹਰ ਗ੍ਰਿਲ ਲੱਗੀ ਹੋਈ ਸੀ, ਉਸ ਕਰਕੇ ਪੈਟਰੋਲ ਬੰਬ ਜਿਹੜਾ ਹੈ ਉਹ ਬਾਹਰ ਹੀ ਗਿਰ ਜਾਂਦਾ ਹੈ। ਨੁਕਸਾਨ ਜਿਹੜਾ ਹੈ ਉਹ ਸ਼ਰਾਬ ਦੇ ਠੇਕੇ ਨੂੰ ਨਹੀਂ ਹੁੰਦਾ ਹੈ, ਜਿਸ ਕਰਕੇ ਬਹੁਤ ਵੱਡੀ ਵਾਰਦਾਤ ਹੋਣ ਤੋਂ ਬਚਾ ਰਿਹਾ। ਪਰ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ, ਜਿਸ ਤੋਂ ਬਾਅਦ ਜਿਹੜੇ ਲੋਕ ਨੇ ਉਹ ਉਹਨਾਂ ਨੇ ਭੱਜ ਕੇ ਆਪਣੀ ਜਾਨਾਂ ਬਚਾਈਆਂ ਨੇ ਔਰ ਜੋ ਠੇਕੇ ਦੇ ਅੰਦਰ ਸੀਗਾ ਨੌਜਵਾਨ, ਜੋ ਕਰਿੰਦਾ ਸੀ, ਉਸਨੇ ਵੀ ਲੁੱਕ ਕੇ ਆਪਣੀ ਜਾਨ ਬਚਾਈ ਹੈ। ਪਰ ਜਿਸ ਤਰ੍ਹਾਂ ਨਾਲ ਇਹ ਹਮਲਾ ਆਇਆ ਹੈ, ਉਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਡਰੇ ਹੋਏ ਨੇ। ਫਿਲਹਾਲ ਦੱਸ ਦਿੰਦੇ ਹਾਂ ਕਿ ਜੋ ਠੇਕੇ ਦਾ ਅਧਿਕਾਰੀ ਹੈ, ਉਸ ਦੇ ਮੁਤਾਬਕ ਠੇਕੇ ਉੱਤੇ ਕਿਸੇ ਵੱਲੋਂ ਪੈਟਰੋਲ ਬੰਬ ਸੁੱਟਿਆ ਗਿਆ ਤੇ ਗੋਲੀਆਂ ਵੀ ਚਲਾਈਆਂ ਗਈਆਂ ਔਰ ਜਦੋਂ ਉਹ ਜਿਹੜੇ ਹਮਲਾਵਰ ਸੀ ਭੱਜਣ ਲੱਗੇ ਤਾਂ ਉਹਨਾਂ ਦਾ ਮੈਗਜ਼ੀਨ ਜਿਹੜਾ ਹੈ ਉਹ ਡਿੱਗ ਜਾਂਦਾ ਹੈ, ਜੋ ਕਿ ਬਰਾਮਦ ਹੋ ਗਿਆ ਹੈ। ਫਿਲਹਾਲ ਪੁਲਿਸ ਨੂੰ ਉਹ ਮੈਗਜ਼ੀਨ ਦੇ ਦਿੱਤੀ ਗਈ ਹੈ ਔਰ ਪੁਲਿਸ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਕੀਤੀ ਜਾ ਰਹੀ ਹੈ। ਜੋ ਠੇਕੇਦਾਰ ਹੈਗਾ ਜੋ ਸ਼ਰਾਬ ਦਾ, ਉਸ ਦੇ ਕਹਿਣ ਮੁਤਾਬਕ ਉਸ ਦਾ ਜਿਹੜਾ ਕਰਿੰਦਾ ਸੀ, ਉਸ ਨੂੰ ਪੁਲਿਸ ਅਧਿਕਾਰੀਆਂ ਨੂੰ ਸਾਰੇ ਆਪਣਾ ਬਿਆਨ ਦਿੱਤਾ, ਜੋ ਜੋ ਵਾਪਰੀ ਘਟਨਾ, ਔਰ ਜਿਹੜੇ ਪੁਲਿਸ ਵਾਲੇ ਨੇ ਉਹ ਕਰਿੰਦੇ ਨੂੰ, ਜੋ ਉਹਨਾਂ ਦਾ ਮੁਲਾਜ਼ਮ ਸੀ ਉਸ ਵੇਲੇ ਮੌਜੂਦ ਸੀਗਾ ਸ਼ਰਾਬ ਦੇ ਠੇਕੇ 'ਚ, ਉਸ ਨੂੰ ਆਪਣੇ ਨਾਲ ਥਾਣੇ ਲੈ ਗਈ ਹੈ ਔਰ ਉਸ ਤੋਂ ਪੁੱਛ ਪੜਤਾਲ ਕਰ ਰਹੀ ਹੈ। ਫਿਲਹਾਲ ਲਗਾਤਾਰ amritsar 'ਚ ਅਜਿਹੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਬੀਤੀ ਕੁਝ ਦਿਨ ਪਹਿਲਾਂ ਮੰਦਰ ਦੇ ਉੱਤੇ ਵੀ ਅਟੈਕ ਹੋਇਆ ਸੀ, ਗ੍ਰਨੇਡ ਹਮਲਾ ਹੋਇਆ ਸੀਗਾ, ਔਰ ਜਿਸ ਤੋਂ ਬਾਅਦ ਮੰਦਰ ਦਾ ਬਾਹਰਲਾ ਹਿੱਸਾ ਜਿਹੜਾ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਸੀਗਾ। ਉਸ ਤੋਂ ਪਹਿਲਾਂ ਵੀ ਕਈ ਥਾਣਿਆਂ ਤੇ ਕਈ ਚੌਂਕੀਆਂ ਤੇ ਵੀ ਹਮਲੇ ਹੋਏ ਸੀ, ਗ੍ਰਨੇਡ ਹਮਲੇ। ਹਾਲਾਂਕਿ ਪੁਲਿਸ ਵੱਲੋਂ ਕਈ ਅਪਰਾਧੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਇਹਨਾਂ ਮਾਮਲਿਆਂ ਦੇ ਵਿੱਚ, ਪਰ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਹੈ, ਜਿਸ ਤੋਂ ਬਾਅਦ ਸ਼ਹਿਰ ਦੇ ਵਿੱਚ ਜਿਹੜੀ ਹੈ ਸ਼ਾਂਤੀ ਨਾ ਬਣੀ ਰਵੇ, ਇਸ ਕਰਕੇ ਅਜਿਹੇ ਜਿਹੜੇ ਲੋਕ ਨੇ ਸ਼ਰਾਰਤੀ ਅਨਸਰ, ਇਹ ਆਪਣੇ ਮਨਸੂਬੇ ਜਿਹੜੇ ਨੇ ਉਹਨਾਂ ਨੂੰ ਕਾਮਯਾਬ ਕਰਨ ਦੇ ਵਿੱਚ ਲੱਗੇ ਹੋਏ ਨੇ। ਔਰ ਹੁਣ ਮਜੀਠਾ ਰੋਡ ਤੋਂ ਖਬਰ ਸਾਹਮਣੇ ਆਈ, ਜਿੱਥੇ ਸ਼ਰਾਬ ਦੇ ਠੇਕੇ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪਹਿਲਾਂ ਪੈਟਰੋਲ ਬੰਬ ਉੱਤੇ ਸੁੱਟਿਆ ਗਿਆ ਔਰ ਉਸ ਤੋਂ ਬਾਅਦ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਇਸ ਫਾਇਰਿੰਗ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰ ਦੱਸਿਆ ਹੀ ਜਾ ਰਿਹਾ ਹੈ ਜੋ ਠੇਕੇਦਾਰ ਹੈ ਸ਼ਰਾਬ ਦਾ, ਉਸ ਦੇ ਕਹਿਣ ਮੁਤਾਬਕ ਜਦੋਂ ਇਹ ਹਮਲਾਵਰ ਭੱਜਣ ਲੱਗੇ ਤਾਂ ਉਹਨਾਂ ਦੀ ਮੈਗਜ਼ੀਨ ਜਿਹੜੀ ਸੀ ਪਿਸਟਲ ਦੀ, ਉਹ ਹੇਠਾਂ ਡਿੱਗ ਜਾਂਦੀ ਹੈ, ਜਿਸ ਨੂੰ ਪੁਲਿਸ ਨੂੰ ਸੌਂਪ ਦਿੱਤਾ ਗਿਆ ਹੈ। ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਆਲੇ ਦੁਆਲੇ ਦੇ ਔਰ ਉਸੇ ਦੇ ਆਧਾਰ ਤੇ ਹੀ ਕਾਰਵਾਈ ਕਰਨ ਦੀ ਗੱਲ ਵੀ ਜਿਹੜੀ ਹੈ ਉਹ ਆਖੀ ਜਾ ਰਹੀ ਹੈ। ਪਰ ਸਵਾਲ ਇੱਥੇ ਹੀ ਖੜਾ ਹੁੰਦਾ ਹੈ ਕਿ ਆਖਿਰਕਾਰ ਅਜਿਹੇ ਹਮਲੇ ਹੋਣੇ ਕਦੋਂ ਬੰਦ ਹੋਣਗੇ, ਕਿਉਂਕਿ ਲਗਾਤਾਰ ਅਜਿਹੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਜਿਸ ਨਾਲ ਲੋਕ ਵੀ ਡਰੇ ਹੋਏ ਨੇ ਸ਼ਹਿਰ ਦੇ। ਔਰ ਖਾਸ ਗੱਲ ਹੈ ਕਿ amritsar ਸ਼ਹਿਰ ਦੇ ਵਿੱਚ ਦੂਰ ਦਰਾਡੇ ਤੋਂ ਲੋਕ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ, ਪਰ ਜਦੋਂ ਸ਼ਹਿਰ ਦੇ ਵਿੱਚ ਅਜਿਹੀ ਕਾਨੂੰਨ ਵਿਵਸਥਾ ਵਿਗੜ ਜਾਵੇ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣਨਾ ਜ਼ਰੂਰੀ ਹੋ ਜਾਂਦਾ ਹੈ। ਫਿਲਹਾਲ ਜੋ ਸ਼ਰਾਬ ਦੇ ਠੇਕੇਦਾਰ ਹੈ ਉਸਦੇ ਦੱਸਣ ਮੁਤਾਬਕ ਜੋ ਕਰਿੰਦਾ ਸੀ ਉਹ ਅੰਦਰ ਮੌਜੂਦ ਸੀ ਜਿਸ ਵੇਲੇ ਇਹ ਹਮਲਾ ਹੋਇਆ। ਰਾਤ 9 ਵਜੇ ਦੀ ਘਟਨਾ ਹੈ ਔਰ ਉਹਨੇ ਲੁੱਕ ਕੇ ਜਿਹੜੀ ਹੈ ਆਪਣੀ ਜਾਨ ਬਚਾਈ ਹੈ। ਔਰ ਦੂਜੇ ਪਾਸੇ ਮੌਕੇ ਤੇ ਡੀਐਸਪੀ ਪਹੁੰਚੇ ਨੇ, ਉਹਨਾਂ ਵੱਲੋਂ ਸਾਰੇ ਬਿਆਨ ਲੈ ਲਏ ਗਏ ਨੇ ਔਰ ਜੋ ਪੈਟਰੋਲ ਬੰਬ ਸੁੱਟਿਆ ਗਿਆ ਜਿਨ੍ਹਾਂ ਵੱਲੋਂ, ਉਹਨਾਂ ਦੀ ਪਹਿਚਾਣ ਵੀ ਕਰਨ ਦੇ ਵਿੱਚ ਜੁਟੀ ਹੋਈ ਹੈ। ਫਿਲਹਾਲ ਮੈਗਜ਼ੀਨ ਜਿਹੜਾ ਹੈ ਉਹਨਾਂ ਦੀ ਪਿਸਟਲ ਦਾ ਉਹ ਬਰਾਮਦ ਹੋ ਗਿਆ ਹੈ ਔਰ ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਇੱਥੇ ਮਜੀਠਾ ਗਰੁੱਪ ਹੈ ਜੀ, ਜੋ ਇਹਦੇ ਸਾਲ 24 ਤੇ 25 ਲਈ ਆਰਕੇ ਐਂਟਰਪ੍ਰਾਈਜ਼ ਨੂੰ ਅਲਾਟ ਹੋਇਆ ਸੀ, ਜੋ 31 ਮਾਰਚ ਤੱਕ ਇਹਦਾ ਚਾਰਜ ਸਾਡੇ ਕੋਲ ਹੈ ਜੀ। ਅੱਜ ਇੱਥੇ ਸ਼ਾਮੀ ਇੰਚਾਰਜ ਦਾ ਸਾਨੂੰ ਫੋਨ ਆਇਆ ਵੀ ਇੱਥੇ ਨਕਾਬਪੋਸ਼ ਮੁੰਡੇ ਆਏ ਜੀ, ਉਹਨਾਂ ਨੇ ਇੱਕ ਪੈਟਰੋਲ ਬੰਬ ਨੁਮਾ ਚੀਜ਼ ਜਿਹੜੀ ਹੈ ਠੇਕੇ ਦੇ ਬਾਹਰ ਸੁੱਟ ਕੇ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਠੇਕੇ ਦੇ ਬਾਹਰ ਗ੍ਰਿਲ ਲੱਗੀ ਸੀ। ਫਿਰ ਉਹਨਾਂ ਨੇ ਦੋਵਾਂ ਹੱਥਾਂ 'ਚ ਪਿਸਟਲ ਫੜ ਕੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੀ ਗੋਲੀਆਂ ਚਲਾਉਂਦੇ ਇੱਕ ਮੈਗਜ਼ੀਨ ਵੀ ਮੌਕੇ ਤੇ ਡਿੱਗ ਪਿਆ ਜੀ। ਉਹ ਮੈਗਜ਼ੀਨ ਸਾਡੇ ਮੁੰਡਿਆਂ ਨੇ ਮੌਕੇ ਤੋਂ ਬਰਾਮਦ ਕੀਤਾ ਹੈ ਜੀ। ਤੇ ਇਹ ਠੇਕੇ ਦੇ ਬਾਹਰ ਜਿਹੜੀ ਉਹ ਅੱਗ ਲੱਗੀ ਸੀ, ਉਹ ਮੌਕੇ ਤੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਜਿਹੜੇ ਮਜੀਠੇ ਵਾਲੇ, ਉਹਨਾਂ ਨੇ ਮੌਕੇ ਤੋਂ ਉਹ ਬੈਨਰ ਨੂੰ ਜਿਹਨੂੰ ਅੱਗ ਲੱਗੀ ਸੀ ਉਹਨੂੰ ਵੀ ਕਬਜ਼ੇ 'ਚ ਲੈ ਲਿਆ। ਤੇ ਜਿਹੜਾ ਉਹਨਾਂ ਨੇ ਕਿਹਾ ਤੇ ਵੀ ਇਹ ਜਿਹੜਾ ਜੀ ਇਹ ਮੈਗਜ਼ੀਨ ਹੈ ਜਿਹੜਾ ਚੈੱਕ ਹੋਣ ਗਿਆ, ਇਹ ਬਿਲਕੁਲ ਝੂਠੀ ਗੱਲ ਹੈ। ਉਹ ਸਾਡੇ ਮੁੰਡੇ ਨੂੰ ਕਿਹਾ ਸੀ, ਅਸੀਂ ਇਸ ਕਰਕੇ ਕਿਹਾ ਸੀ ਵੀ ਸਾਡੇ ਜਿਹੜੇ ਇਸ ਗਰੁੱਪ ਦੇ ਓਨਰ ਨੇ ਉਹ ਆ ਰਹੇ ਨੇ ਮੌਕੇ ਤੇ, ਉਹ ਆਪਣੀ ਅੱਖੀਂ ਇਹਨਾਂ ਨੂੰ ਜਿਹੜੇ ਉਹ ਪੁਲਿਸ ਦੇ ਹਵਾਲੇ ਕਰਨਗੇ। ਵੀ ਦੇਖੋ ਜੀ, ਮੌਕੇ ਤੇ ਇੱਥੇ ਬਲਾਸਟ ਵੀ ਹੋਇਆ ਹੈ ਤੇ ਜਿਹੜਾ ਇਹ ਮੌਕੇ ਤੇ ਗੋਲੀ ਵੀ ਚੱਲੀ ਹੈ ਤੇ ਆਹ ਮੌਕੇ ਤੇ ਮੈਗਜ਼ੀਨ ਵੀ ਗੋਲੀਆਂ ਨਾਲ ਪੂਰਾ ਲੋਡ ਹੈ ਜਿਹੜਾ ਮੈਗਜ਼ੀਨ, ਇਹ ਵੀ ਮੌਕੇ ਤੋਂ ਬਰਾਮਦ ਹੋਇਆ ਜੀ।
ਪੁਰਾਣੀ ਕੋਈ ਰੰਜਿਸ਼ ਜਾਂ ਕੋਈ ਡਾਕ ਡਾਟ ਜਾਂ ਕੋਈ
ਇਹ ਲਾਸਟ ਈਅਰ ਵੀ ਸਾਡੇ ਮਜੀਠੇ ਦੇ ਵਿੱਚ ਜੀ ਦੋ ਤਿੰਨ ਠੇਕਿਆਂ ਤੇ ਪੈਟਰੋਲ ਬੰਬ ਸੁੱਟਿਆ ਗਿਆ ਸੀ ਜੀ। ਤੇ ਇੱਕ ਉੱਥੇ ਜੇਠੂ ਵਾਲੇ ਵੀ ਸਾਡੇ ਠੇਕੇ ਤੇ ਇਦਾਂ ਹੀ ਪੈਟਰੋਲ ਬੰਬ ਸੁੱਟ ਕੇ ਤੇ ਮੁੜ ਕੇ ਠੇਕੇ ਦੇ ਉੱਤੇ ਗੋਲੀ ਚਲਾਈ ਗਈ ਸੀ। ਇਹ ਸਿਰਫ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਇੱਕ ਦਹਿਸ਼ਤ ਫੈਲਾਉਣ ਲਈ ਇਹ ਜਿਹੜਾ ਜੀ ਸਭ ਕੁਝ ਕੀਤਾ ਜਾ ਰਿਹਾ।
ਕਿਸੇ ਤੇ ਕੋਈ ਸ਼ੱਕ ਹੋਵੇ ਤੁਹਾਨੂੰ?
ਸ਼ੱਕ ਜੀ ਪਤਾ ਹੀ ਹੈ ਜੀ, ਸਾਰਾ ਜੀ ਡਿਪਾਰਟਮੈਂਟ ਨੂੰ ਸਾਰਾ ਪਤਾ ਹੈ ਜੀ। ਆ ਤੁਹਾਡੇ ਸਾਹਮਣੇ ਸਾਡੇ ਸੇਲਮੈਨ ਨੂੰ ਜਿਹਨੇ ਮੌਕੇ ਤੇ ਸਟੇਟਮੈਂਟ ਦੇਣੀ ਸੀ, ਉਹਨੂੰ ਪੁਲਿਸ ਕਬਜ਼ੇ 'ਚ ਕਰਕੇ ਮੌਕੇ ਤੋਂ ਲੈ ਗਈ ਹੈ ਜੀ।
ਇਸ ਮੈਗਜ਼ੀਨ ਦੇ ਬਾਰੇ ਪੁਲਿਸ ਨੂੰ ਪਤਾ ਹੈ ਕਿ ਇਹ ਮੈਗਜ਼ੀਨ
ਪਤਾ ਜੀ, ਪਤਾ ਹੈ ਜੀ। ਉਹ ਸਿਰਫ ਸੇਲਮੈਨ ਨੂੰ ਇਹ ਕਿਹਾ ਸੀ ਵੀ ਅਸੀਂ ਆਪਣੀ ਹਾਜ਼ਰੀ 'ਚ ਪੁਲਿਸ ਦੇ ਹਵਾਲੇ ਕਰਾਂਗੇ। ਉਹਨਾਂ ਨੇ ਉਹ ਸੇਲਮੈਨ ਜਿਹਨੇ ਸਟੇਟਮੈਂਟ ਦੇਣੀ ਸੀ ਉਹਨੂੰ ਚੁੱਕ ਕੇ ਆਪਣੇ ਕਬਜ਼ੇ 'ਚ, ਉਹਨੂੰ ਉਹ ਦੋਸ਼ੀਆਂ ਨੂੰ ਅਰੈਸਟ ਕਰਨ ਦੇ ਬਜਾਏ ਜਿਹੜਾ ਸਾਡਾ ਸੇਲਮੈਨ ਸੀ ਮੌਕੇ 'ਚ ਜਿਹੜਾ ਡਰਿਆ ਹੋਇਆ ਸੀ, ਉਹਨੂੰ ਆਪਣੇ ਨਾਲ ਅਰੈਸਟ ਕਰਕੇ ਤੇ ਥਾਣੇ ਲੈ ਗਈ ਹੈ।
ਤੁਸੀਂ ਇਹਦਾ ਮਤਲਬ ਤੁਸੀਂ ਮੰਨਦੇ ਜੇ ਵੀ ਪੁਲਿਸ ਕਹਾਣੀ ਘੜ ਰਹੀ ਆ?
ਤੁਹਾਡੇ ਸਾਹਮਣੇ ਹੀ ਹੈ ਭਾਜੀ, ਵੇਖੋ ਮੈਗਜ਼ੀਨ ਇੱਥੇ, ਸਾਰੀ ਵਾਰਦਾਤ ਇੱਥੇ ਹੋਈ ਹੈ ਤੇ ਉਹਨਾਂ ਨੇ ਮੈਗਜ਼ੀਨ ਕਹਿ ਤਾ ਜੀ ਟੈਸਟ ਹੋਣ ਗਿਆ ਜੈਂਤੀਪੁਰ ਜੀ। ਜੈਂਤੀਪੁਰ ਕੋਈ ਲੈਬ ਥੋੜਾ ਜੀ। ਸਿਰਫ ਇੱਕ ਸੇਲਮੈਨ ਨੇ ਕਿਹਾ ਵੀ ਸਾਡੇ ਮਾਲਕ ਆਉਣਗੇ ਤੇ ਫਿਰ ਅਸੀਂ ਇਹ ਚੀਜ਼ ਤੁਹਾਡੇ ਹਵਾਲੇ ਕਰਾਂਗੇ।
ਆਪਣਾ ਠੇਕੇਦਾਰਾਂ ਦਾ ਇਹਨਾਂ ਦਾ ਮੁੰਡਾ ਹੈ ਲਵ, ਉਹਨੇ ਫੋਨ ਕੀਤਾ ਵੀ ਸਾਡੇ ਠੇਕੇ ਤੇ ਕੋਈ ਪੈਟਰੋਲ ਦੀ ਬੋਤਲ ਸੁੱਟ ਗਿਆ। ਤੇ ਪੈਟਰੋਲ ਦੀ ਬੋਤਲ ਜਿਹੜੀ ਉਹਦੇ ਵੀ ਸੜਕ ਦੇ ਦੂਜੇ ਪਾਸੇ ਖੜੇ ਸੀ ਤੇ ਉਹਨੂੰ ਆਪਣਾ ਉਹਨਾਂ ਨੇ ਲਾਈਟਰ ਨਾਲ ਜਿਹੜਾ ਕਰਿੰਦਾ ਉਹਦਾ ਅੱਗ ਲਾ ਕੇ ਸੁੱਟੀ ਆ ਤੇ ਇਹ ਦੋ ਹਵਾਈ ਫਾਇਰ ਤਾਂ ਕੀਤੇ ਆ। ਤੇ ਆਂਦੇ ਵੀ ਮੈਗਜ਼ੀਨ ਜਿਹੜਾ ਅਸੀਂ ਉਹ ਚੈੱਕ ਕਰਨ ਲਈ ਭੇਜਤਾ।
ਹਵਾਈ ਫਾਇਰ ਦੇ ਵਿੱਚ ਕਿਸੇ ਦਾ ਕੋਈ ਜ਼ਖਮੀ ਹੁੰਦੀ ਸੂਚਨਾ ਜੀ?
ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ ਹੈ।
ਕੋਈ ਕਿਸੇ ਤਰ੍ਹਾਂ ਦਾ ਹੋਰ ਨੁਕਸਾਨ ਹੁੰਦੀ ਹੈ?
ਕੋਈ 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 ਨਹੀਂ। ਇਹ ਤਫਤੀਸ਼ ਕਰਦੇ ਡੂੰਘਾਈ ਨਾਲ ਚੰਗੀ ਤਰ੍ਹਾਂ।
ਨਾ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਪੁਲਿਸ ਵੱਲੋਂ ਜੋ ਵੀ ਆਪਣਾ ਜੀ ਮੌਕੇ ਤੇ ਪਹੁੰਚੇ ਐਸਐਚਓ ਸਾਹਿਬ ਤੇ ਮੈਂ ਇਹਦੀ ਆਪਣਾ ਡੂੰਘਾਈ ਨਾਲ ਤਫਤੀਸ਼ ਕਰਾਂਗੇ ਵੀ ਇਹ ਕੀ ਮੈਟਰ ਹੈ।
ਬੋਤਲ ਸੁੱਟਣ ਵਾਲੇ
ਤੇ ਸਰ, ਜਿਹੜੇ ਉਹ ਮੈਗਜ਼ੀਨ ਦਾ ਜਿਹੜਾ ਰੌਲਾ ਵਾ, ਉਹਦੇ ਬਾਰੇ ਵੀ ਦੱਸੋ ਜੀ।
ਉਹਦੇ ਬਾਰੇ ਵੀ ਜਾਂਚ ਕਰਾਂਗੇ ਚੰਗੀ ਤਰ੍ਹਾਂ।
ਬੋਤਲ ਸੁੱਟਣ ਵਾਲੇ ਵਿਅਕਤੀ ਦਾ ਪਤਾ ਲੱਗਾ ਜੀ ਕੌਣ ਹੈ?
ਨਹੀਂ, ਹਜੇ ਕੋਈ ਨਹੀਂ ਪਤਾ ਲੱਗਾ।
ਹੋਰ ਕੁਝ?
ਲਗਭਗ ਕਿੰਨੇ ਕੁ ਵਜੇ ਦੀ ਗੱਲ ਹੈ ਸਰ?
ਇਹ 9:20 ਤੇ ਸਾਨੂੰ ਫੋਨ ਆਇਆ, 9-6 ਵਜੇ ਦੀ ਗੱਲ ਹੈ, ਅਸੀਂ ਉਹਦੇ ਮੌਕੇ ਤੇ ਪਹੁੰਚ ਗਏ।
9:05-6 ਮਿੰਟ ਤੇ।
ਮੈਂ ਦੱਸ।